ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ 11ਵੀਂ ਵਾਰ ਦੀਆਂ ਪਹਿਲੀਆਂ 10 ਪੌੜੀਆਂ ਤੱਕ ਦਾ ਜਾਪ। ਅੱਜ 11ਵੀਂ ਵਾਰ ਦੀ 11ਵੀਂ ਪੌੜੀ ਤੋਂ ਪ੍ਰਾਰੰਭਤਾ ਕਰਨੀ ਹੈ ਭਾਈ। ਆਪ ਜੀਆਂ ਨੇ ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਜੀ। 11ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਗੁਰਮੁਖਤਾਈ ਦਾ ਵਰਣਨ ਕਰਦੇ ਨੇ। ਆਓ ਸਰਵਣ ਕਰੀਏ ਭਾਈ, ਕੀ ਆਖਦੇ ਨੇ ਭਾਈ ਗੁਰਦਾਸ ਜੀ 11ਵੀਂ ਵਾਰ ਦੀ 11ਵੀਂ ਪੌੜੀ ਦੇ ਵਿੱਚ। ਗੁਰਮੁਖ 21 ਪੌੜੀਆਂ, ਗੁਰਮੁਖ ਸੁਖ ਫਲ ਨਿਜ ਘਰ ਭੋਈ। ਸਾਧ ਸੰਗਤ ਹੈ ਸਹਿਜ ਘਰ, ਸਿਮਰਨ ਦਰਸ ਪਰਸ ਗੁਣ ਗੋਈ। ਲੋਹਾ ਸੋਇ ਨਾ ਹੋਏ ਕੈ, ਸੋਇ ਹੋ ਸੋਇ ਨਾ ਜਿਉ ਅਬਲੋਈ। ਚੰਦਨ ਬੋਹੈ ਨਿੰਮ ਬਣ, ਨਿੰਮੋ ਚੰਦਨ ਬਿਰਖ ਪਲੋਈ। ਗੰਗੋਦਕ ਚਰਣੋਦਕੋ, ਗੰਗੋਦਕ ਮਿਲ ਗੰਗਾ ਹੋਈ। ਕਾਗੋ ਹੰਸ ਸੁਵੰਸ ਹੋਏ, ਹੰਸੋ ਪਰਮ ਹੰਸ ਵਿਰਲੋਈ। ਗੁਰਮੁਖ ਵੰਸੀ ਪਰਮ ਹੰਸ, ਕੂੜ ਸੱਚ ਨੀਰ ਖੀਰ ਬਿਲੋਈ। ਗੁਰ ਚੇਲਾ ਚੇਲਾ ਗੁਰ ਹੋਈ, ਗੁਰ ਚੇਲਾ ਚੇਲਾ ਗੁਰ ਹੋਈ। ਅੱਗੇ 12ਵੀਂ ਪੌੜੀ ਦੇ ਵਿੱਚ ਗੁਰਮੁਖ ਸ਼ਬਦ ਸੁਰਤ ਦੀ ਸੰਧੀ ਦਾ ਵਰਣਨ ਹੈ ਭਾਈ।
ਕੱਛੂ ਬੱਚਾ ਨਦੀ ਵਿੱਚ, ਗੁਰ ਸਿੱਖ ਲਹਿਰ ਨ ਭਵਜਲ ਵਿਆਪੈ। ਕੂੰਜ ਬੱਚਾ ਲੈ ਉੱਡਰੈ, ਸੁੰਨ ਸਮਾਧ ਅਗਾਧ ਨ ਜਾਪੈ। ਹੰਸ ਵੰਸ ਹੈ ਮਾਨਸਰ, ਸਹਿਜ ਸਰੋਵਰ ਵਡ ਪਰਤਾਪੈ। ਬੱਤਕ ਬੱਚਾ ਕੋਇਲੈ, ਨੰਦ ਨੰਦਨ ਵਾਸੁਦੇਵ ਮਿਲਾਪੈ। ਰਵ ਸਸ ਚਕਵੀ ਤੈ ਚਕੋਰ, ਸਿਵ ਸ਼ਕਤੀ ਲੰਗ ਵਰੈ ਸਰਾਪੈ। ਅਨਲ ਪੰਖ ਬੱਚਾ ਮਿਲੈ, ਨਿਰਾਧਾਰ ਹੋਏ ਸਮਝੈ ਆਪੈ। ਗੁਰਮੁਖ ਸੰਦ ਮਿਲਾਵਣੀ, ਸ਼ਬਦ ਸੁਰਤ ਪਰਚਾਏ ਪਛਾਪੈ। ਗੁਰਮੁਖ ਸੁਖ ਫਲ ਥਾਪ ਉਥਾਪੈ, ਗੁਰਮੁਖ ਸੁਖ ਫਲ ਥਾਪ ਉਥਾਪੈ। ਅੱਗੇ 13ਵੀਂ ਪੌੜੀ ਦੇ ਵਿੱਚ ਪਹਿਲੀ ਪਾਤਸ਼ਾਹੀ ਦੇ ਸਿੱਖਾਂ ਦੇ ਨਾਮਾਂ ਦਾ ਵਰਣਨ ਹੈ ਭਾਈ। ਤਾਰੂ ਪੋਪਟ ਤਾਰਿਆ, ਗੁਰਮੁਖ ਬਾਲ ਸੁਭਾਏ ਉਦਾਸੀ। ਮੂਲਾ ਕੀੜ ਵਖਾਣੀਐ, ਚਲਿਤ ਅਚਰਜ ਲੋਭਿਤ ਗੁਰਦਾਸੀ। ਪਿਰਥਾ ਖੇਡਾ ਸੋਏਰੀ, ਚਰਨ ਸਰਣ ਸੁਖ ਸਹਿਜ ਨਿਵਾਸੀ। ਭਲਾ ਰਬਾਬ ਵਜਾਇਂਦਾ, ਮਜਲਸ ਮਰਦਾਨਾ ਮੀਰਾਸੀ। ਪਿਰਥੀ ਮਲ ਸਹਿਗਲ ਭਲਾ, ਰਾਮਾ ਡਿੱਡੀ ਭਗਤ ਅਭਿਆਸੀ। ਦੌਲਤ ਖਾਂ ਲੋਧੀ ਭਲਾ, ਹੋਆ ਜਿੰਦ ਪੀਰ ਅਬਿਨਾਸੀ। ਮਾਲੋ ਮੰਗਾ ਸਿੱਖ ਦੋਏ, ਗੁਰਬਾਣੀ ਰਸ ਰਸਕ ਬਿਲਾਸੀ। ਸਨਮੁਖ ਕਾਲੂ ਆਸ ਧਾਰ, ਗੁਰਬਾਣੀ ਦਰਗਹਿ ਸਾਬਾਸੀ। ਗੁਰਮਤਿ ਪਾਓ ਭਗਤ ਪਰਗਾਸੀ, ਗੁਰਮਤਿ ਪਾਓ ਭਗਤ ਪਰਗਾਸੀ।
ਅੱਗੇ 14ਵੀਂ ਪੌੜੀ ਦੇ ਵਿੱਚ ਭਗਤ ਸਿੱਖਾਂ ਦੇ ਹੋਰ ਨਾਮਾਂ ਦਾ ਵਰਣਨ ਹੈ ਭਾਈ। ਭਗਤ ਜੋ ਭਗਤਾ ਓ ਵਹੀ, ਭਗਤ ਜੋ ਭਗਤਾ ਓ ਹਰੀ, ਜਾਪੂ ਬੰਸੀ ਸੇਵ ਕਮਾਵੈ, ਸੀਹਾਂ ਉੱਪਲ ਜਾਣੀਐ, ਗਜਨ ਉੱਪਲ ਸਤਿਗੁਰ ਪਾਵੈ। ਮੈਲ ਸੀਹਾਂ ਵਿੱਚ ਆਖੀਐ, ਭਾਗੀਰਥ ਕਾਲੀ ਗੁਣ ਗਾਵੈ। ਜਿਤਾ ਰੰਧਾਵਾ ਭਲਾ ਹੈ, ਬੂੜਾ ਬੁੱਢਾ ਇੱਕ ਮਨ ਧਿਆਵੈ। ਫਿਰਨਾ ਖਹਿਰਾ ਜੋਧ ਸਿੱਖ, ਜੀਵਾਈ ਗੁਰ ਸੇਵ ਸਮਾਵੈ। ਗੁਜਰ ਜਾਤ ਲੋਹਾਰ ਹੈ, ਗੁਰ ਸਿੱਖੀ ਗੁਰਮੁਖ ਸੁਣਾਵੈ। ਨਾਈ ਧਿੰਗ ਵਖਾਣੀਐ, ਸਤਿਗੁਰ ਸੇਵ ਕੁਟੰਬ ਤਰਾਵੈ। ਗੁਰਮੁਖ ਸੁਖ ਫਲ ਅਲਖ ਲਖਾਵੈ। ਗੁਰਮੁਖ ਸੁਖ ਫਲ ਅਲਖ ਲਖਾਵੈ। ਅੱਗੇ 15ਵੀਂ ਪੌੜੀ ਦੇ ਵਿੱਚ ਦੂਸਰੀ ਪਾਤਸ਼ਾਹੀ ਦੇ ਸਿੱਖਾਂ ਦੇ ਨਾਮਾਂ ਦਾ ਵਰਣਨ ਹੈ ਭਾਈ। ਪਾਰੋ ਜੁਲ ਕਾ ਪਰਮਹੰਸ ਹੈ, ਪਾਰੋ ਜੁਲ ਕਾ ਪਰਮਹੰਸ, ਪੂਰੇ ਸਤਿਗੁਰ ਕਿਰਪਾ ਧਾਰੀ। ਮਾਲੂ ਸਾਹੀ ਸੂਰਮਾ, ਵੱਡਾ ਭਗਤ ਭਾਈ ਕੇਦਾਰੀ। ਦੀਪਾ ਦੋ ਨਾਰਾਇਣ ਦਾਸ, ਬੂਲੇ ਦੇ ਜਾਈਐ ਬਲਿਹਾਰੀ। ਲਾਲ ਸੋ ਲਾਲੂ ਬੁੱਧਵਾਨ, ਦੁਰਗਾ ਜੀਵਦ ਪਰ ਉਪਕਾਰੀ। ਜਗਾ ਧਰਣੀ ਜਾਣੀਐ, ਸੰਸਾਰੂ ਨਾਲੇ ਨਿਰੰਕਾਰੀ। ਕਾਨੂੰ ਮਾਈਆ ਪਿਉ ਪੁੱਤ ਹੈ, ਗੁਣ ਗਾਹਕ ਗੋਵਿੰਦ ਭੰਡਾਰੀ। ਜੋਧ ਰਸੋਈਆ ਦੇਵਤਾ, ਗੁਰ ਸੇਵਾ ਕਰ ਦੁੱਤਰ ਤਾਰੀ। ਪੂਰੇ ਸਤਿਗੁਰ ਪੈਜ ਸਵਾਰੀ, ਪੂਰੇ ਸਤਿਗੁਰ ਪੈਜ ਸਵਾਰੀ।
ਅੱਗੇ 16ਵੀਂ ਪੌੜੀ ਦੇ ਵਿੱਚ ਡੱਲੇ ਨਗਰ ਦੀ ਸੰਗਤ ਦਾ ਜ਼ਿਕਰ ਹੈ ਭਾਈ। ਪਿਰਥੀ ਮੱਲ ਤੁਲਸਾ ਭਲਾ, ਮੱਲਣ ਗੁਰ ਸੇਵਾ ਹਿਤਕਾਰੀ। ਰਾਮੂ ਦੀਪਾ ਉਗਰ ਸੈਣ, ਨਾਗੌਰੀ ਗੁਰ ਸ਼ਬਦ ਵਿਚਾਰੀ। ਮੋਹਣ ਰਾਮੂ ਮਹਿਤਿਆ, ਅਮਰੂ ਗੋਪੀ ਹਉਮੈ ਮਾਰੀ। ਸਹਾਰੂ ਗੰਗੂ ਭਲੇ, ਭਾਗੂ ਭਗਤ ਭਗਤ ਹੈ ਪਿਆਰੀ। ਖਾਨ ਛੁਰਾ ਤਾਰੂ ਤਰੇ, ਵੇਗਾ ਪਾਸੀ ਕਰਨੀ ਸਾਰੀ। ਉਗਰੂ ਨੰਦੂ ਸੂਦਨਾ, ਪੂਰੋ ਚੱਟਾ ਪਾਰ ਉਤਾਰੀ। ਮਲੀਆ ਸਾਹਾਰੂ ਭਲੇ, ਛੀਂਬੇ ਗੁਰ ਦਰਗਹਿ ਦਰਬਾਰੀ। ਪਾਂਦਾ ਬੂਲਾ ਜਾਣੀਐ, ਗੁਰਬਾਣੀ ਗਾਇਨ ਲੇਖਾਰੀ। ਡੱਲੇ ਵਾਸੀ ਸੰਗਤ ਭਾਰੀ, ਡੱਲੇ ਵਾਸੀ ਸੰਗਤ ਭਾਰੀ। ਅੱਗੇ 17ਵੀਂ ਪੌੜੀ ਦੇ ਵਿੱਚ ਚੌਥੀ ਪਾਤਸ਼ਾਹੀ ਦੇ ਸਿੱਖਾਂ ਦਾ ਵਰਣਨ ਹੈ ਭਾਈ। ਸੱਭਰਵਾਲ ਨਗਰ ਦੀ ਸਿੱਖ ਸੰਗਤ ਦਾ ਜ਼ਿਕਰ ਹੈ। ਸਨਮੁਖ ਭਾਈ ਤੀਰਥਾ, ਸੱਭਰਵਾਲ ਸਭੇ ਸਿਰਦਾਰਾ। ਪੂਰੋ ਮਾਣਕ ਚੰਦ ਹੈ, ਬਿਸਨ ਦਾਸ ਪਰਵਾਰ ਸਧਾਰਾ। ਪੁਰਖ ਪਦਾਰਥ ਜਾਣੀਐ, ਤਾਰੂ ਭਾਰੂ ਦਾਸ ਦੁਆਰਾ। ਮਹਾਪੁਰਖ ਹੈ ਮਹਾਨੰਦ, ਬਿਧੀ ਚੰਦ ਬੁੱਧ ਬਿਮਲ ਵਿਚਾਰਾ। ਬ੍ਰਹਮਦਾਸ ਹੈ ਖੋਟੜਾ, ਡੂੰਗਰ ਦਾਸ ਭਲੇ ਤਕਿਆਰਾ। ਦੀਪਾ ਜੇਠਾ ਤੀਰਥਾ, ਸਹਿ ਸਾਰੂ ਬੂਲਾ ਸਚਿਆਰਾ। ਮਾਈਆ ਜਾਪਾ ਜਾਣੀਐਨ, ਨਈਆ ਖੁੱਲਰ ਗੁਰੂ ਪਿਆਰਾ। ਤੁਲਸਾ ਵਹੁਰਾ ਜਾਣੀਐ, ਗੁਰ ਉਪਦੇਸ ਅਵੇਸ ਅਚਾਰਾ। ਸਤਿਗੁਰ ਸੱਚ ਸਵਾਰਨ ਹਾਰਾ, ਸਤਿਗੁਰ ਸੱਚ ਸਵਾਰਨ ਹਾਰਾ।
ਅੱਗੇ ਪੰਜਵੀਂ ਪਾਤਸ਼ਾਹੀ ਦੇ ਸਿੱਖਾਂ ਦਾ ਵਰਣਨ ਹੈ ਭਾਈ, ਪੌੜੀ 18ਵੀਂ ਦੇ ਵਿੱਚ ਗੁਰੂ ਪਿਆਰਿਆਂ ਦੇ ਹੋਰ ਨਾਮਾਂ ਦਾ ਵਰਣਨ। ਪੁਰੀਆ ਚੂਹੜ ਚੌਧਰੀ ਪੈੜਾ ਦਰਗਹਿ ਦਾਤਾ ਭਾਰਾ, ਬਾਲਾ ਕਿਸਨਾ ਚਿੰਗਰਨ ਪੰਡਤ ਰਾਏ ਸਭਾ ਸਿੰਗਾਰਾ। ਸੋਹੜ ਤਿਲੋਕਾ ਸੂਰਮਾ ਸਿੱਖ ਸਮੁੰਦਾ ਸਨਮੁਖ ਸਾਰਾ, ਕੁਲਾ ਭੁੱਲਾ ਝੰਜੀਆ ਭਾਗੀਰਥ ਸੋਇਨਾਈ ਸਚਿਆਰਾ। ਕੁਲਾ ਭੁੱਲਾ ਝੰਜੀਆ ਭਾਗੀਰਥ ਸੋਇਨੀ ਸਚਿਆਰਾ। ਲਾਲੂ ਬਾਲੂ ਵਿਜ ਹਨ ਹਰਖਵੰਤ ਹਰੀਦਾਸ ਪਿਆਰਾ। ਧੀਰ ਨਿਹਾਲੂ ਤੁਲਸੀਆ ਬੂਲਾ ਚੰਡੀਆ ਬਹੁ ਗਣਿਆਰਾ। ਗੋਖੂ ਟੋਡਾ ਮਹਿਤਿਆ ਤੋਤਾ ਮੱਧੂ ਸ਼ਬਦ ਵਿਚਾਰਾ। ਝਾਂਜੂ ਅਤੇ ਮੁਕੰਦ ਹੈ ਕੀਰਤਨ ਕਰੈ ਹਜ਼ੂਰ ਕੇਦਾਰਾ। ਸਾਧ ਸੰਗਤ ਪ੍ਰਗਟ ਪਾਹਾਰਾ, ਸਾਧ ਸੰਗਤ ਪ੍ਰਗਟ ਪਾਹਾਰਾ। ਅੱਗੇ 19ਵੀਂ ਪੌੜੀ ਦੇ ਵਿੱਚ ਹੋਰ ਸਿੱਖਾਂ ਦੇ ਨਾਮ ਨੇ ਭਾਈ। ਗੰਗੂ ਨਾਉ ਸਹਿਗਲਾ ਰਾਮਾ ਧਰਮਾ ਉਦਾ ਭਾਈ, ਜੱਟੂ ਫੱਟੂ ਵੰਤਿਆ ਫਿਰਨਾ ਸੂਦ ਵੱਡਾ ਸਤ ਤਾਈ। ਭੋਲੂ ਭੱਟੂ ਜਾਣੀਅਨ ਸਨਮੁਖ ਤੇ ਵਾੜੀ ਸੁਖਦਾਈ। ਡੱਲਾ ਭਾਗੀ ਭਗਤ ਹੈ ਜਾਪੂ ਨਿਵਲਾ ਗੁਰ ਸਰਣਾਈ। ਮੂਲਾ ਸੂਜਾ ਧਾਮਣੇ ਚੰਦੂ ਚੌ ਝੜ ਸੇਵ ਕਮਾਈ। ਰਾਮਦਾਸ ਭੰਡਾਰੀਆ ਬਾਲਾ ਸਾਈ ਦਾਸ ਧਿਆਈ। ਗੁਰਮੁਖ ਬਿਮਲ ਗੁਰਮੁਖ ਬਿਸਨ ਬੀਬੜਾ, ਮਾਛੀ ਸੁੰਦਰ ਗੁਰਮਤਿ ਪਾਈ। ਸਾਧ ਸੰਗਤ ਵੱਡੀ ਵਡਿਆਈ, ਸਾਧ ਸੰਗਤ ਵੱਡੀ ਵਡਿਆਈ।
ਅੱਗੇ 20ਵੀਂ ਪੌੜੀ ਦੇ ਵਿੱਚ ਸਿੱਖਾਂ ਦੇ ਹੋਰ ਸ਼ੁਭ ਨਾਮਾਂ ਦਾ ਵਰਣਨ ਹੈ ਭਾਈ। ਜੱਟੂ ਭਾਨੂ ਤੀਰਥਾ, ਚਾਏ ਚੈਲੇ ਚੜੇ ਚਾਰੇ। ਸਣੇ ਨਿਹਾਲੇ ਜਾਣੀਅਨ, ਸਨਮੁਖ ਸੇਵਕ ਗੁਰੂ ਪਿਆਰੇ। ਸੇਵਕ ਸਾਧ ਵਖਾਣੀਐ, ਨਾਉ ਭੁੱਲੂ ਸਿੱਖ ਸੁਚਾਰੇ। ਜੱਟੂ ਪੀਵਾ ਜਾਣੀਅਨ, ਮਹਾਪੁਰਖ ਮੂਲਾ ਪਰਵਾਰੇ। ਚਤੁਰਦਾਸ ਮੂਲਾ ਕਪੂਰ, ਹਾੜੂ ਗਾੜੂ ਵਿਜ ਵਿਚਾਰੇ। ਵਿਰਲਾ ਬਹਿਲ ਵਖਾਣੀਐ, ਜੇਠਾ ਚੰਗਾ ਕੁਲ ਨਿਸਤਾਰੇ। ਵਿਸਾ ਗੋਪੀ ਤੁਲਸੀਆ, ਭਾਰ ਦੁਆਜੀ ਮਨਮੁਖ ਸਾਰੇ। ਵੱਡਾ ਭਗਤ ਹੈ ਭਾਈਅੜਾ, ਗੋਇੰਦ ਕੇਈ ਗੁਰੂ ਦੁਆਰੇ। ਸਤਿਗੁਰ ਪੂਰੇ ਪਾਰ ਉਤਾਰੇ, ਸਤਿਗੁਰ ਪੂਰੇ ਪਾਰ ਉਤਾਰੇ। ਇਹ ਸੀ ਭਾਈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ 11ਵੀਂ ਵਾਰ ਦੀਆਂ 20ਵੀਂ ਪੌੜੀ ਤੱਕ ਦਾ ਜਾਪ। ਅੱਗੇ ਆਪ ਜੀ 21ਵੀਂ ਪੌੜੀ ਦਾ ਜਾਪ ਸਰਵਣ ਕਰੋਗੇ, ਜਿਸ ਦੇ ਵਿੱਚ ਭਾਈ ਗੁਰਦਾਸ ਜੀਆਂ ਨੇ ਸੁਲਤਾਨਪੁਰ ਦੀ ਸਿੱਖ ਸੰਗਤ ਦਾ ਵਰਣਨ ਕੀਤਾ ਹੈ ਭਾਈ, ਜੋ ਆਪ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸਰਵਣ ਕਰੋਗੇ। ਇਸੇ ਤਰ੍ਹਾਂ ਭਾਈ ਬੜੇ ਪਿਆਰ ਸਤਿਕਾਰ ਸਾਹਿਬ ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਪ ਸਭਨਾਂ ਨੇ ਇਹਨਾਂ ਵਾਰਾਂ ਦਾ ਜਾਪ ਸਰਵਣ ਕਰਨਾ ਹੈ ਭਾਈ। ਬੜਾ ਪਿਆਰ ਬਖਸ਼ਿਸ਼ ਕੀਤਾ ਹੈ ਆਪ ਸਭ ਸੰਗਤ ਨੇ। ਇਸੇ ਤਰ੍ਹਾਂ ਭਾਈ ਗੁਰੂ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ ਭਾਈ, ਨਾਮ ਦੀਆਂ ਦਾਤਾਂ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।